ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸੋਹਣੇ ਪਸ਼ੂ ਆ ਤੇ ਬਾਈ ਨਾਲ ਕਰਦੇ ਡਿਟੇਲ ਵਿੱਚ ਗੱਲਬਾਤ। ਇੱਕ ਤੂਫਾਨ ਮੱਝ ਵਿਖਾਉਂਦੇ ਆ, ਪੂਰੇ ਰਿਕਾਰਡ ਵਾਲੀ ਤੇ ਵਧੀਆ, ਜਿਹਨੂੰ ਕਹਿੰਦੇ ਆ ਵੀ ਚਵਾਈ ਪਸਮਾਈ ਵਧੀਆ, ਤੇ ਹੁਣੇ ਤਾਜੀ ਸੂਈ ਆ ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਸਭ ਵਧੀਆ, ਠੀਕ ਵਧੀਆ।
ਹੋਰ ਭੋਲਾ ਜੀ? ਹੋਰ ਮਾਣਾ ਜੀ ਕਿਵੇਂ ਆ?
ਸਭ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਦੇ ਜੁੜੇ ਆ, ਹਾਂਜੀ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ, ਹਾਂਜੀ, ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਠੀਕ ਹੈ ਬਾਈ।
ਤੇ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ।
ਹਾਂਜੀ, ਹਾਂਜੀ।
ਜਿੰਨੀ ਸੰਗਤ ਜੁੜੀ, ਸਾਰਿਆਂ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ।
ਠੀਕ ਹੈ ਬਾਈ ਜੀ।
ਤੇ ਜਾਨਵਰ ਵੀਰ ਜੀ ਲਗਾਤਾਰ ਹੀ ਆਪਣਾ ਵੀਡੀਓ ਚੱਲਣ ਦੀ ਆ।
ਹਾਂਜੀ, ਹਾਂਜੀ।
ਤੇ ਅੱਜ ਵੀ ਮਹੀਆਂ ਚੰਗੀਆਂ ਟੌਪ ਦੀਆਂ ਹੈਗੀਆਂ ਦੋ ਤਿੰਨ।
ਠੀਕ ਜੀ।
ਤੇ ਪਰ ਇੱਕ ਮਹੀਂ ਏਦਾਂ ਦੀ ਆ, ਵੀ ਅਸੀਂ ਆਖ ਦਿੰਦੇ ਆ ਇੱਧਰ ਦੀ ਦੇਸੀ ਮਹੀਂ ਦੁੱਧ ਘੱਟ ਕੱਢਦੀ ਆ।
ਹਾਂਜੀ, ਹਾਂਜੀ।
ਪਰ ਇਹਦੇ ਨਾਲ ਕੋਈ ਹਰਿਆਣੇ ਦੀ ਮਹੀਂ ਵੀ ਵੀਰ, ਅਸੀਂ ਵੀ ਮਾਲ ਚਲੋ ਉੱਧਰ ਦੀਆਂ ਮਹੀਆਂ ਵੇਚੀਆਂ।
ਹਾਂ।
ਪਰ ਉਹ ਵੀਰਾਂ ਜਿਨ੍ਹਾਂ ਕੋਲ ਮਹੀਂ ਲਈ ਆ ਨਾ, ਹਾਂ, ਤੇ ਵੀ ਉੱਧਰ ਦੀ ਮਹੀਂ ਵੀ ਨਹੀਂ ਇਹਦੇ ਜਿੰਨਾ ਦੁੱਧ ਦਿੰਦੀ।
ਇਹ ਦੁੱਧ ਦਿੰਦੀ ਰਹੀ।
ਇੰਨੀ ਇੰਨੀ ਦੁੱਧ ਨੂੰ ਖਰੀ।
ਵੀ ਉਹਨਾਂ ਹਰਿਆਣੇ ਦੀਆਂ ਮੱਝਾਂ ਵੀ ਹੈਗੀਆਂ ਸੀ।
ਸਾਰੀਆਂ ਮਹੀਆਂ ਹੈਗੀਆਂ ਵੀਰ, ਪਰ ਉਹ ਕਹਿੰਦੇ ਵੀ ਮਹੀਂ ਅਸਲ ਚੀਜ਼ ਆ ਜਿਹਨੂੰ ਕਹਿੰਦੇ ਮਹੀਂ।
ਵੀ ਅਸਲ ਚੀਜ਼ ਆ, ਵੇਖੋ।
ਉਹਨਾਂ ਘਰੋਂ ਪੰਜ ਛੇ ਮਹੀਆਂ ਆ ਗਈਆਂ ਆ। ਹਾਂਜੀ। ਮਾਲ ਘਟਾਉਂਦੇ ਆ, ਜਿਹੜੀ ਜਿਹੜੀ ਮਹੀਂ ਸੂਈ ਜਾਂਦੀ ਵੇਚੀ ਜਾਂਦੇ ਆ।
ਠੀਕ ਹੈ ਵੀਰ ਜੀ।
ਤੇ ਮਹੀਂ ਵਿਖਾਉਂਦੇ ਆ, ਪਰ ਵੀਰ ਜਿਹੜੇ ਮਹੀਂ ਨੂੰ ਅੰਗ ਪੈਰ ਲੱਗੇ।
ਲਓ ਜੀ, ਕਰੋ ਚੈੱਕ।
ਕਦੇ ਇੱਕੋ ਘੰਟਾ
ਦੇਖੋ ਜੀ। ਹੁਣੇ ਕਿੰਨਾ, ਹੁਣੇ ਸੂਈ ਆ?
ਘਰੋਂ ਲਿਆ ਕੇ ਪਾਈ ਸੀ। ਉਹ ਵੀ ਮਹੀਂ ਨੇ 20 ਕਿਲੋ ਦੁੱਧ ਦੇਣ ਡਈ।
ਉਹ ਬੇੜਾ ਉਹਨਾਂ, ਬੇੜਾ।
ਬੇੜਾ ਮਹੀਂ ਪਾਈ
ਆਹ ਵੇਖ ਵੀਰ ਮਹੀਂ। ਚੀਜ਼ ਵੇਖ ਕੀ।
ਦੇਖੋ ਜੀ।
ਜਿਹੜੇ ਮਹੀਂ ਨੂੰ ਅੰਗ ਪੈਰ
ਘੋੜਿਆਂ ਤੋਂ ਮੋਟੀ ਪੂਛ ਆ।
ਆ ਜਿਹੜੇ ਮਹੀਂ ਨੂੰ ਵੀਰ ਅੰਗ ਪੈਰ ਲੱਗੇ।
ਅੰਗ ਪੈਰ ਵੇਖੋ ਵੀ ਕਰਮਾਂ ਵਾਲੀ ਨੂੰ।
ਤੇ ਫਿਰ ਲੇਵਾ ਵੇਖ ਮਹੀਂ ਦਾ।
ਥੱਬੇ ਦਾ ਲੇਵਾ ਅੱਗੇ ਤੇ ਥੱਬੇ ਦਾ ਹੀ ਮਗਰ। ਅਜੇ ਹੁਣੇ ਤਾਜ਼ੀ ਸੂਈ ਆ।
ਹੁਣੇ ਸੂਈ।
ਤੇ ਪੂਰੀ ਜਿਹਨੂੰ ਕੁਆਲਿਟੀ ਉਹ ਚੀਜ਼ ਹੈ ਜੀ।
ਕਿਉਂ ਆ ਪੂਛ ਤੇ।
ਧਿਆਨ, ਧਿਆਨ।
ਪਰ ਵੇਖ ਵੀਰ ਮਹੀਂ।
ਦੇਖੋ ਜੀ, ਕੀ ਕਹਿ ਸਕਦੇ ਵੀ ਤੰਬੂ ਲਾਏ ਮੈਂਹ ਨੇ। ਇਹ
ਗੱਡੀ ਦੇ ਵਿੱਚ ਨਾ ਮਹੀਂ ਵੀਰ ਜੇ ਐ ਨੂੰ ਹੁੰਦੀ ਸੀ ਤੇ ਐ ਨੂੰ ਗੱਡੀ, ਐ ਨੂੰ ਹੁੰਦੀ ਤੇ ਐ ਨੂੰ।
ਠੀਕ ਹੈ ਵੀਰ ਜੀ।
ਕਿੱਡਾ ਵੱਡਾ ਵਜਨ ਆ ਮੈਂ।
ਆਪਣਾ ਲੇਵਾ ਲੈ ਕਰਮਾਂ ਵਾਲੀ ਕੋ ਤੁਰਿਆ ਨਹੀਂ ਜਾਣ ਡਿਆ।
ਹੁਣ ਵੀਰ ਜਿਹੜੀ ਤੇ ਮਹੀਂ ਦੋਵਾਂ ਦਿਨਾਂ ਦੀ ਸੂਈ ਹੋਊ।
ਖਿਲਾਰ ਦੋ ਜੀ, ਖਿਲਾਰ ਦੋ। ਖਿਲਾਰੋ।
ਜੇ ਜਾਂ 8 ਦਸਾਂ ਦਿਨਾਂ ਦੀ ਸੂਈ, ਉਹਨੂੰ ਤੇ ਬੰਦਾ ਕੋਈ ਕਹਿ ਦੂ ਟਾਈਮ ਲਾਇਆ ਤੇ ਇਹਨੂੰ ਕੀ ਕੀਤਾ?
ਇਹਨੂੰ ਕੀ ਟਾਈਮ ਲਾਇਆ? ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਇਹਨੂੰ ਕੋਈ ਟਾਈਮ ਲੱਗਾ ਵੀ।
ਚੱਲ ਲੈ ਜਾਓ। ਕਾਹਲੀ ਕਰਦੀ ਬੱਚੇ ਕਰਕੇ। ਵੇਖੋ ਜੀ, ਥੱਬੇ ਦਾ ਲੇਵਾ ਜਿਹਨੂੰ ਕਹਿੰਦੇ ਨਾ ਕਿ ਬੰਬ ਹੀ ਪੀਸ ਆ, ਤੂਫਾਨ ਹੀ।
ਇਹ ਵੀਰ ਮਹੀਂ ਦੀ ਕੋਈ ਬੰਦਾ ਸੇਵਾ ਕਰਨ ਵਾਲਾ ਹੋਵੇ, ਸੇਵਾ। ਤੇ ਕੱਲੀ ਮਹੀਂ ਰਜਾਉਣ ਵਾਲੀ ਆ।
ਕੱਲੀ ਮਹਿ ਰਜਾਉਣ ਵਾਲੀ ਆ।
ਕੱਲੀ ਮਹੀਂ ਰਜਾਉਣ ਵਾਲੀ ਆ।
ਵੇਖੋ ਜੀ, ਪੂਛ ਕਰੋ ਮਾੜਾ ਮਾੜੀ ਪੂਛ ਫੜੋ, ਪੂਛ ਫੜੋ।
ਪੁਰਾਣੇ ਬੰਦੇ ਕਹਿੰਦੇ ਹੁੰਦੇ ਪੁਰਾਣੇ ਬੰਦੇ ਕਹਿੰਦੇ ਹੁੰਦੇ ਸੀ ਵੀ ਪੀਪਾ ਦੁੱਧ ਦਾ।
ਇਹਨੂੰ ਕਹਿੰਦੇ ਆ।
ਜੇ ਮਹੀਂ ਪੀਪਾ ਦੁੱਧ ਦਾ ਨਾ ਕੱਢੇ ਤੇ ਫਿਰ ਮਹੀਂ ਲੈਣ ਦਾ ਨਹੀਂ ਕੋਈ ਫਾਇਦਾ।
ਗਿੱਟ ਗਿੱਟ ਤੇ ਥਣ ਲੱਗਾ ਤੇ ਲੇਵੇ ਵਾਲੀ ਪੰਡ ਪਾਈ ਫਿਰਦੀ ਕਰਮਾਂ ਵਾਲੀ।
ਤੇ ਜਾਂ ਇਹਦੇ ਬਰਾਬਰ ਦੀ ਮਹੀਂ ਵੀਰ, ਚਲੋ ਹਰ ਨਸਲ ਦੀ ਮਹੀਂ ਆਉਂਦੀ ਰਹੀ, ਜਾਂ ਇਹਦੇ ਬਰਾਬਰ ਦੀ ਮਹੀਂ ਅਸੀਂ ਵੇਚੀ ਸੀ ਜਫਰਾਬਾਦੀ।
ਜਫਰਾਬਾਦੀ।
ਇਹ ਵੀ ਉਹਨਾਂ ਘਰੋਂ ਹੀ ਆਈ ਆ।
ਠੀਕ ਹੈ।
ਜਫਰਾਬਾਦੀ।
ਚੰਗੀ ਤੋਂ ਚੰਗੀ ਮਹੀਂ ਜਿਹੜੀ ਗੱਲ ਲੈਂਦੇ ਵੀਰ।
ਉਹਨਾਂ ਘਰ ਵੱਡੀਆਂ ਮੱਝਾਂ
ਸਾਰਾ ਮਾਲ ਡਏ ਵੇਚਣ, ਉਹਨਾਂ ਦੇ ਘਰੋਂ ਵੀ ਵੀਡੀਓ ਲੈ ਲਾਂਗੇ, ਜਦੋਂ ਹੁਣ ਕੋਈ ਮਹੀਂ ਫੇਰ ਲਵਾਂਗੇ।
ਠੀਕ ਹੈ ਜੀ।
ਤੇ ਵੱਡੀ ਤੋਂ ਵੱਡੀ ਤੇ ਮਹੀਂ, ਇਹ ਮਹੀਂ ਇਹ ਵੀ ਗੱਲ ਹੋਊਗੀ।
ਪਿੱਠ ਪੂੜਾ ਵਿਖਾਈਏ ਮਾੜਾ।
ਮਹੀਂ ਵੀਰ ਜੀ, ਉਹ ਪਤਾ ਗੱਲ ਕੀ, 20 ਕਿਲੋ ਤੋਂ ਘੱਟ ਨਹੀਂ ਖਾਂਦੀ।
ਵੇਖੋ, ਮੈਂ ਨੇ ਕਰਮਾਂ ਵਾਲੀ ਨੇ ਪੂਰਾ ਵਧੀਆ ਸੂਈ ਹੁਣੇ ਕਰਮਾਂ ਵਾਲੀ ਸੂਪੀ ਆ ਤੇ ਵਧੀਆ ਕੁਆਲਿਟੀ ਵਾਲੀ ਆ, ਜਿਹਨੂੰ ਕਹਿੰਦੇ ਨਸਲ ਤੇ ਬਰੀਡ। ਲਓ ਜੀ, ਕਰੋ ਚੈੱਕ। ਕੀ ਕੱਟੀ ਦੀ ਕੱਟਾ ਆ?
ਕੱਟਾ ਜੀ।
ਕੱਟਾ ਆ ਗਿਆ।
ਇਹ ਵੀਰ ਇੱਕ ਬੰਨੇ ਚਾਰ ਮਹੀਆਂ ਚੋਲੇ ਤੇ ਇਹ
ਬਾਕੀ ਚਵਾ ਬੜਾ ਲੱਗਾ।
ਚਵਾ ਚੂ ਐ ਪੋਲਾ।
ਮੈਂ ਪੋਲੀ ਨੂੰ।
ਬੜੀ ਵੱਡੀ ਪੂਛ ਭਾਰੀ ਬੜੀ ਵੀਰ।
ਹੋ ਗਿਆ ਪੂਛ ਪੂਰੀ।
ਅੰਗ ਪੈਰ ਵੇਖ ਵੀਰ।
ਜੈਡ ਬਲੈਕ।
ਜਿਹੜਾ ਮਹੀਂ ਨੂੰ ਵਜਨ ਕਿੱਡੀ ਵੀਰ ਮਹੀਂ ਜਬਰ ਏ।
ਠੀਕ ਹੈ ਜੀ।
ਅਜੇ ਮਹੀਂ ਅੱਜ ਤੋਂ 8 ਦਿਨਾਂ ਨੂੰ, 10 ਦਿਨਾਂ ਨੂੰ ਵੀਰ, ਜਦੋਂ ਮਹੀਂ ਭਖਣੀ ਹੈ ਨਾ ਪੂਰੀ ਅਜੇ। ਐ ਖਲਾਰਾ ਪਾਈ ਫਿਰੂਗੀ ਟਾਈਮੋ ਟਾਈਮ। ਉਹ ਆਂਹਦਾ ਵੀ ਵੀਰ ਆਂਹਦਾ ਵੀ ਜਦੋਂ ਇਹ ਮਹੀਂ ਨਾ ਕੋਈ ਖੋਟੀ ਕਰਕੇ ਨਹੀਂ ਅਸੀਂ ਮਹੀਂ ਵੇਚੀ।
ਹਾਂ।
ਜਿੰਨੂੰ ਮਰਜ਼ੀ 15-20 ਦਿਨ ਮਹੀਂ ਘਰ ਚੋ ਕੇ ਵੰਗਾਰ ਕੇ ਦਈਂ ਤੇ ਪਰ ਟਾਈਮੋ ਟਾਈਮ ਮਹੀਂ ਨਜ਼ਰ ਤੋਂ ਬਚਾਉਣੀ ਪੈਂਦੀ ਆ, ਐ ਵਸਦੀ।
ਐ ਵਸਦੀ ਏ।
ਏਦਾਂ ਦੀ ਮਹੀਂ।
ਠੀਕ ਹੈ ਜੀ।
ਜਦੋਂ ਡੰਗੋ ਡੰਗ ਚੋਈ ਦੀ।
ਓਕੇ ਜੀ।
ਤੇ ਬਿਲਕੁਲ ਜਾਇਜ਼।
ਵੇਖੋ ਜੀ, ਬਹੁਤ ਸੋਹਣੀ ਤੇ ਕੁਆਲਿਟੀ ਦੀ। ਮੈਂ ਤਾਂ ਬਾਈ ਨੂੰ ਪੁੱਛਦੇ ਦਾ ਪ੍ਰਾਈਸ ਪਾਇਆ, ਕੀ ਬਾਈ ਜੀ ਪ੍ਰਾਈਸ ਰੱਖਿਆ ਜੀ?
ਬਿਲਕੁਲ ਜਾਇਜ਼ ਵੀਰ ਮਹੀਂ ਦੇ ਦਾਂਗੇ।
ਹਾਂਜੀ।
ਇਹ ਤੋਕੜ ਗੱਭਣ ਮਹੀਂ ਵੀ ਵੀਰ ਭਰਾ ਜਿਹੜਾ ਕੋਈ ਮਹੀਂ ਸਾਡੇ ਕੋਲ ਖੜੂਗਾ ਨਾ, ਉਹ ਕੋਲ ਤੋਕੜ ਗੱਭਣ ਮਹੀਂ ਵਾਪਸ ਲੈ ਲਾਂਗੇ।
ਹਾਂਜੀ, ਹਾਂਜੀ। ਠੀਕ ਹੈ ਜੀ।
ਇਸ ਤਰ੍ਹਾਂ ਦੀ ਮਹੀਂ।
ਹਾਂਜੀ।
ਐਡੀ ਜ਼ਿਆਦਾ ਜ਼ਬਰ ਹੈ।
ਠੀਕ ਹੈ ਜੀ।
ਪਰ ਮਹੀਂ ਵੀਰ ਜਿਹੜਾ ਵੀਰ ਲੈ ਗਿਆ, ਉਹ ਇਹ ਮਹੀਂ ਦੀ ਕੱਟੀ ਲਵੇ ਗਾਂਹ ਕਿਤੇ।
ਕੱਟੀ ਕੁੱਟੀ ਦਾ।
ਹਾਂ, ਐਡੀ ਜ਼ਿਆਦਾ ਨਸਲ ਆ ਮਹੀਂ ਤੇ ਨਹੀਂ ਲੱਭਦੀ ਵੀਰ ਇਹੋ ਜਿਹੀ।
ਸਹੀ, ਨਹੀਂ ਲੱਭਦੀਆਂ ਚੀਜ਼ਾਂ।
ਹਾਂ।
ਬਾਰ-ਬਾਰ ਖਰੀਦੀਆਂ ਜਾਂਦੀਆਂ ਤੇ ਨਾ ਲੱਭਦੀਆਂ ਹੀ। ਦੱਸੋ ਬਾਈ ਜੀ, ਕੀ ਇਹਦਾ?
ਜਾਇਜ਼ ਵੀਰ ਮਹੀਂ ਦੇ ਦਾਂਗੇ, ਮੁੱਲ ਕਰਾਂ ਮਹੀਂ ਦਾ, ਉਹ ਤਾਂ ਪਹਿਲਾਂ ਗੱਭਣ ਦਾ ਮੰਗਦੇ ਰਹੇ ਆ 1.70, 75।
ਹਾਂਜੀ।
ਤੇ ਬਿਲਕੁਲ ਜਾਇਜ਼ ਮਹੀਂ ਦੇ ਦੇਣੀ।
ਜਾਇਜ਼ ਮੁੱਲ
ਹੱਕ ਵੀ ਰੱਖਦੀ ਜਿੰਨਾ ਮਹੀਂ ਕੋਲ ਦੁੱਧ ਆ।
ਸਹੀ ਗੱਲ ਹੈ ਬਾਈ।
ਜਿੰਨਾ ਮਹੀਂ ਨੇ ਦੁੱਧ ਕੱਢਣਾ।
ਹਾਂਜੀ, ਹਾਂਜੀ।
ਤੇ ਬਿਲਕੁਲ ਜਾਇਜ਼ ਲੈਣ ਦੇਣ ਵਾਲੀ 1.45 ਦੀ ਮਹੀਂ ਦੇਣੀ।
1.45 ਦੀ?
1,45,000।
ਕਰੋਗੇ ਬਾਈ ਮਾਣ, ਕਰ ਦੋ।
1.40 ਦੀ।
1.40 ਦੀ?
1.40 ਦੀ।
ਲਓ ਜੀ, ਯੈਸ ਨੋ ਹੀ ਰੇਟ।
ਵੀਰ ਮੇਰਾ ਜਿਹੜਾ ਕੋਈ ਮਹੀਂ ਦੇ ਉੱਤੇ ਆ ਕੇ ਵੇਖੇ, ਲੱਖ ਦੀ ਉਤਰਾ ਹੀ ਆ ਖੜੀ ਖਲੋਤੀ ਜਿੱਡੀ ਮਹੀਂ।
ਜਿਹੜਾ ਮਰਜ਼ੀ ਵੀਰ
ਲਾ ਦੋ ਮਾੜੀ ਮਾੜੀ, ਐਨ ਕਰੋ ਮਾੜੀ। ਦੇਖੋ ਜੀ।
ਘਰੇ ਆ ਕੇ ਮੇਰਾ ਵੀਰ ਜਿਹਨੇ ਲੈਣੀ ਘਰੇ ਆ ਕੇ ਵੇਖ ਕੇ ਜਾਵੇ ਆਪਣੀ ਚੀਜ਼।
ਠੀਕ ਹੈ ਜੀ।
ਕੱਲਾ ਕੱਲਾ ਥਣ ਲੱਗਾ ਨਾ।
ਨਹੀਂ ਮਹੀਂ ਵੀਰ ਜੰਮਦੀ ਏਡੀ, ਕੋਈ ਵਿਰਲੀ ਵਿਰਲੀ ਹੁੰਦੀ ਮਹੀਂ।
ਧਿਆਨ ਨਾਲ ਬੱਚੇ ਦੇ ਪੈਰਾਂ।
ਜਿੱਡੀ ਜ਼ਿਆਦਾ ਜ਼ਬਰ ਹੈ ਮਹੀਂ।
ਸਹੀ ਗੱਲ ਬਾਈ।
ਹਾਂ।
ਬਹੁਤ ਸਾਫ਼ ਆਈਆਂ, ਸੁਥਰੀਆਂ। ਵੇਖ ਲਓ ਜੀ, ਕਰੋ ਚੈੱਕ ਤੇ ਵੀ ਥਣ ਥੁਣ ਕਰ ਲਓ ਮੇਰੇ ਭਰਾ ਚੈੱਕ ਤੇ ਵਧੀਆ।
ਠੰਡੀ ਬੜੀ ਫਿਰ ਵੀਰ।
ਠੀਕ ਹੈ ਜੀ।
ਕੁਆਲਿਟੀ ਆ ਕੇ ਮਹੀਂ ਦੇ।
ਹਾਂਜੀ। ਲਓ ਜੀ, ਦੇਖੋ ਬੱਚੇ ਤੋਂ ਬਗੈਰ ਇਹ ਚੀਜ਼ਾਂ ਲੱਖਾਂ ਹਜ਼ਾਰਾਂ ਚੋਂ ਇੱਕ ਹੁੰਦੀਆਂ।
ਇਹ ਵੀਰ ਜੀ ਨਸਲਾਂ ਦੇ ਮੁੱਲ ਆ।
ਆ ਵੇਖਿਓ, ਕਿਉਂ ਤੇ ਪੰਪ ਲੱਗਾ।
ਇਦਾਂ ਹੀ।
ਠੀਕ ਹੈ ਜੀ।
ਮਾੜਾ ਮਾੜਾ ਹੱਥ ਰੱਖਣ ਦੀ ਲੋੜ, ਇੰਨੀ ਜ਼ਿਆਦਾ ਚੋਣ ਖਰੀ ਲੱਗੀ।
ਹਾਂਜੀ, ਠੀਕ ਹੈ ਵੀਰ ਜੀ, ਛੱਡ ਦਿਓ। ਵੇਖੋ ਜੀ ਪੂਰੀਆਂ ਸਫਾਈਆਂ ਤੇ ਵਧੀਆ ਬਾਈ ਨੇ ਮੁੱਲ ਕੀਤਾ 1.45 ਤੋਂ ਕਹਿੰਦੇ ਤੇ ਇੱਕ ਯੈਸ ਨੋ ਇੱਕ 40 ਦੀ ਦੇਣੀ ਮੈਂ।
ਵੇਖ ਮਹੀਂ ਵੀਰ, ਆ ਮਹੀਂ ਵੀਰ ਜਿਹੜਾ ਵੀਰ ਭਰਾ ਕੋਈ ਲੈ ਗਿਆ ਨਾ,
ਤਾਂ ਪਰ ਮੈਂ ਵੀ ਤੇ ਕਰਮਾਂ ਵਾਲੀ ਜਿੱਥੇ ਮਰਜ਼ੀ ਬੰਨ ਕੇ ਚੋ ਸਕਦੇ ਜੇ, ਤੇ ਵੰਡਾ ਵੁੰਡਾ ਖੁੱਲਾ ਖਾਂਦੀ ਆ, ਪੱਠੇ ਡੱਠੇ ਨੂੰ ਵੀ ਉੱਡ ਕੇ ਪੈਂਦੀ ਆ।
ਚੰਗੀ ਮਹੀਂ ਆ ਵੀਰ, ਸੂ ਖਲੋਤੀ ਮਹੀਂ ਸੂਈ ਆ, ਪਰਵਾਹ ਹੀ ਕੋਈ ਨਹੀਂ ਮਹੀਂ ਨੂੰ ਕਿ ਅਸਲ ਮਹੀਂ ਆ ਜਿਹਨੂੰ ਕਹਿੰਦੇ ਦੁੱਧ ਵਾਲੀ,
ਠੀਕ ਜੇ, ਠੀਕ ਹੈ। ਉਹ ਲੈ ਗਿੱਲਾ ਨਾੜੂ ਹੋਏ ਬੱਚੇ ਦਾ, ਹੁਣੇ ਸੂਈ 1 ਘੰਟਾ ਹੋ ਗਿਆ। ਠੀਕ ਹੈ, ਹਾਂਜੀ, ਓਕੇ ਬਾਈ, ਠੀਕ ਹੈ, ਕਰ ਦੋ ਇਹਨੂੰ।
ਦੁੱਧ ਵਾਲੀ ਮੈਂ ਵੀਰ। ਇਹੋ ਜਿਹਾ ਜਾਨਵਰ ਵੀਰ ਕਿਤੇ ਕਰਮਾਂ 'ਚ ਇੱਕ ਦੋ ਹੀ ਆਉਂਦਾ, ਇੱਕ ਦੋ ਪੀਸ ਆਉਂਦਾ ਚੰਗਾ ਚੰਗਾ।
ਇੱਕ ਦੋ ਹੀ ਦੇ। ਠੀਕ ਹੈ ਬਾਈ ਜੀ, ਓਕੇ,
ਦਿਹਾੜੀ ਦਾ ਇਹੋ ਜਿਹੀ ਮੈਂ 6 ਕਿਲੋ ਵੰਡ ਖਾਂਦੀ ਆ,
ਸਹੀ ਗੱਲ ਹੈ। ਦੱਸੋ ਬਾਈ ਜੀ ਅੱਗੇ।
12 ਕਿਲੋ ਵੰਡ ਪਾ ਕੇ ਤੇ ਭਾਵੇਂ ਜਿੰਨਾ ਮਰਜ਼ੀ ਦੁੱਧ ਦੇ।
ਆਹ ਝੋਟੀ ਵੀਰ ਸੂਈ, ਕੱਲ ਦੀ ਝੋਟੀ ਸੂਈ ਜੀ, ਕੱਲ ਦੀ ਝੋਟੀ ਸੂਈ ਆ, ਬਿਲਕੁਲ ਤਾਜ਼ੀ ਆ ਤੇ ਝੋਟੀ ਸੋਹਣ ਪੁਣਾ ਤੇ ਸਾਫ ਤੇ ਸੁਥਰੀ ਝੋਟੀ ਆ ਵੀ ਵਧੀਆ।
ਇਹ ਸੂਈ ਹੈ ਇਹ ਜੀ, ਠੀਕ, ਹਾਂਜੀ, ਓਕੇ।
ਦੂਜਾ ਸੂਆ ਝੋਟੀ ਸੂਈ ਆ, ਦੁੱਧ 12 ਕਿਲੋ ਭਰਨ ਵਾਲੀ, ਅਜੇ ਬਿਲਕੁਲ ਤਾਜ਼ੀ ਆ।
12 ਕਿਲੋ ਦੁੱਧ ਭਰਨ ਵਾਲੀ ਮੈਂ। ਹਾਂਜੀ,
ਤੁਹਾਨੂੰ ਪਤਾ ਵੀ ਤਾਜ਼ੀ ਮਹੀਂ ਤੇ ਦਹੀਂ ਦੀ ਖਾ ਪੀ ਕੇ ਵੱਸ ਤੇ ਚੱਲਣੀ, ਜਿਹੋ ਜੀ ਮਹੀਂ ਝੋਟੀ ਦਾ ਪੁੱਠਾ ਪੱਠਾ ਨਾ ਸਿੱਧੀ ਆ, 12 ਕਿਲੋ ਵਧੀਆ ਦੁੱਧ ਭਰਨ ਵਾਲੀ ਨਸਲ ਝੋਟੀ ਸਾਫ ਏ।
ਹੂੰ ਹੂੰ, ਠੀਕ ਹੈ,
ਥਣ ਭਾਂਡੇ ਦੀ ਵੀਰ ਮਹੀਂ ਹੁੰਦੀ ਚੰਗੀ, ਚੰਗਾ ਸੋਹਣਾ ਥਣ ਲੱਗਾ ਤੇ ਪੁੱਠਾ ਪੱਠਾ ਚੰਗਾ ਲੱਗਾ।
ਸਹੀ ਗੱਲ ਹੈ। ਦੇਖੋ ਜੀ ਬਹੁਤ ਸਾਫ ਮੈਂ ਪਾਇਆ ਬੱਚਾ ਕੜੀ ਕੱਟਾ ਦੇ ਮਾਰ
ਆ ਜਿਹੜੇ
ਕਟਾ ਗਿਆ ਜੀ। ਵੇਖੋ ਜੀ ਬਹੁਤ ਸਾਫ ਸੁਥਰੀ ਝੋਟੀ ਆ, ਥਣ ਥੁਣ ਬਹੁਤ ਵਧੀਆ ਲੱਗਾ, ਵਧੀਆ ਕੁਆਲਿਟੀ ਦਾ ਥਣ ਲੱਗਾ, ਕਰੋ ਚੈੱਕ, ਅੱਖਾਂ ਵਾਲਾ ਚੱਡਾ ਲੱਗਾ ਆ ਤੇ ਵਧੀਆ ਖਾ ਪੀ ਝੋਟੀ ਨੇ ਬਣ ਜਾਣਾ ਹੋਰ।
ਬਾਕੀ ਵੀਰ ਝੋਟੀ ਬਿਲਕੁਲ ਇਹ ਸਾਰੀ ਸਾਫ ਹੋਈ ਆ।
ਵੇਖ ਸਾਫ ਹੋਈ ਹੈ।
ਇਹਦੀ ਪਹਿਲੇ ਦਿਨ ਦੀ ਜੇਰ ਦੀ ਸਾਰੀ ਵੀਡੀਓ ਪਾ ਦਾਂਗੇ, ਜਿਹੜੀ ਗੱਲ ਐਂ ਥੱਬਾ ਹੀ ਲਾਇਆ ਝੋਟੀ ਬਿਲਕੁਲ ਸਾਫ ਹੋਈ, ਬਿਲਕੁਲ ਜਾਇਜ਼।
ਠੀਕ ਹੈ, ਠੀਕ ਹੈ ਬਾਈ ਜੀ। ਦੱਸੋ ਬਾਈ ਕੀ ਪ੍ਰਾਈਸ ਇਹਦਾ? ਹਾਂਜੀ, 90 ਚੋਂ 2, 88,000 ਦੀ,
90 ਚੋਂ ਵੀ ਦੋ ਛੱਡ ਦਾਂਗੇ, 88,000, 88,000,
85 ਦੇ ਦਵਾਂਗੇ ਜੀ,
85 ਦੀ।
85 ਦੀ ਝੋਟੀ ਦੇ ਦਾਂਗੇ।
85।
ਲਓ ਜੀ,
ਪਰ ਵੀਰ ਆਹ ਭਾਅ ਨਹੀਂ ਲੱਭਣਾ।
ਹਾਂ ਨਾ ਹੀ ਛੋਟ ਛੱਪਾ,
ਹਾਂ ਨਾ ਹੀ ਯੈਸ ਨੋ 85,000 ਦੀ ਬਾਈ ਕਹਿੰਦੇ ਝੋਟੀ ਦੇ ਦਾਂਗੇ ਵੀ ਸਾਰਾ ਕੁਝ ਛੱਡ ਕੇ
ਛੋਟ ਛੱਪਾ ਕਰਕੇ ਕੀਤਾ ਜੀ।
ਵਧੀਆ ਦੁੱਧ ਚਵਾਵਾਂ ਜਿਹੜਾ 12 ਕਿਲੋ ਦੁੱਧ ਝੋਟੀ ਅੱਜ ਤੋਂ 8 ਦਿਨ 10 ਦਿਨਾਂ ਨੂੰ ਮੈਂ
85,000 ਦੀ ਝੋਟੀ ਦਾ ਆਜ ਬੱਚਾ। ਥੋੜਾ ਸਾਈਡ ਸਾਈਡ ਤੋਂ
ਇਹ ਨਾ ਕੋਈ ਵੀਰ ਕਰੇ ਗਿੱਲਾ ਨਾੜੂ ਨਾਲ ਜੀ। ਕੱਲ ਦੀ ਸੂਈ।
ਲਓ ਚੈੱਕ ਮੇਰੇ ਭਰਾ। ਠੀਕ ਹੈ ਜੀ,
ਬਿਲਕੁਲ ਜਾਇਜ਼ ਆ ਵੀਰ ਝੋਟੀ, ਇਹ ਸਾਫ ਸੁਥਰੀ ਆ।
ਠੀਕ ਹੈ, ਬਹੁਤ ਵਧੀਆ ਮੁੱਲ ਬਾਈ। ਠੀਕ ਹੈ, ਯੈਸ ਨੋ ਜਾਂ 85,000 ਦੀ, ਸਹੀ ਗੱਲ ਆ,
ਮਹੀਂ ਦਾ ਵੀਰ ਮੁੱਲ ਹੋਊਗਾ, ਜੇ ਉਹ ਵੱਡੀ ਮੈਂ ਉਹ ਤੇ ਮਹੀਂ ਵੀਰ ਕੋਈ ਇੱਕ ਅੱਧੀ ਜੰਮਦੀ ਆਣਾ, ਜਿਹੋ ਜੀ ਉਹ ਮਹੀਂ ਜਿਹੜੀ
ਸਹੀ ਗੱਲ, ਬਿਲਕੁਲ ਸਹੀ ਗੱਲ। ਦੱਸੋ ਬਾਈ ਜੀ।
ਆਹ ਝੋਟੀ ਵੀਰ ਬੂਰੀ ਝੋਟੀ ਆ, ਮਹੀਂ ਲਾਲੇ ਝੋਟੀ ਲਾਲੇ ਤੀਜਾ ਸੂਆ ਲਾਲੇ, ਦੁੱਧ ਹੋਊ 8 ਕਿਲੋ, 7 ਕਰਕੇ ਲੈ ਜੇ, ਬੱਚਾ ਮਰਿਆ ਭਾਵੇਂ ਕੋ ਤੋਕੜ ਲਾ ਲੇ।
ਹੂੰ, ਹਾਂ ਹਾਂ ਹਾਂ,
2.5 ਕੁ ਮਹੀਨਿਆਂ ਦੀ ਸੂਈ ਆ, ਘਰ ਵਾਲੇ ਕਹਿੰਦੇ ਤੇ ਮਹੀਂ ਲੈ ਕੇ ਵੱਡੀ ਸਾਡੇ ਕੋਲ।
ਟੋਕੜ ਲੈ, ਹਾਂ, ਠੀਕ ਹੈ।
ਤੇ ਮਿਲਦੀ ਇਦਾਂ ਪਹਾੜੇ ਤੇ।
ਪਹਾੜੇ ਪੂੜੇ, ਪਹਾੜੇ ਤੇ।
ਇਦਾਂ ਪਹਾੜੇ ਤੇ ਮਿਲਦੀ।
ਓਕੇ ਜੀ।
ਪਹਾੜੇ ਤੇ ਮਿਲਦੀ, ਪਰ ਲੇਵੇ ਲੂਵੇ ਦੀ ਬੜੀ ਸਾਫ਼ ਆ, ਮੈਂਹ ਵੱਡੀ।
ਸਹੀ ਗੱਲ ਜੀ, ਗਾਂ ਵੀ
ਉੱਚੇ ਕੁੰਡੇ ਸਿੰਗ ਦੀ ਮੈਂਹ, ਦੁੱਧ ਵਾਲੀ।
ਠੀਕ ਹੈ ਜੀ, ਚੰਗੀ ਮੈਂਹ ਬਣੂਗਾ।
ਕਈ ਵਾਰ ਵੀਰ ਗੱਲ ਪਤਾ ਕੀ ਹੋ ਜਾਂਦੀ ਹੈ, ਕਈਆਂ ਲੋਕਾਂ ਦੇ ਘਰਾਂ ਦੇ ਵਿੱਚ ਚੋਂਦੇ ਮਾਲ ਵੀ ਭੈਣਾਂ ਜਨਾਨੀਆਂ ਚੋਂਦੀਆਂ।
ਹਾਂ।
ਅਗਲੇ ਮਹੀਂ ਭਾਵੇਂ ਪੂਰੇ ਦੁੱਧ ਵਾਲੀ ਹੋਵੇ, ਕਹਿ ਦਿੰਦੇ ਆ ਵੀ ਸਾਨੂੰ ਬੱਚੇ ਵਾਲੀ ਮਹੀਂ ਮਿਲ।
ਬੱਚੇ ਵਾਲੀ ਮਹੀਂ ਮਿਲ।
ਆਹ ਚੱਕਰ ਹੋ ਜਾਂਦਾ ਵਾ, ਕਿਸੇ ਵੇਲੇ ਵੀਰ ਕਹਿ ਜਾਂਦੇ ਵੀ ਜੇ ਦੁੱਧ ਵਾਲੀ ਹੋਵੇ ਤੇ ਉਹ ਕਾਹਤੋਂ ਵੇਚਣ।
ਠੀਕ ਹੈ।
ਗੱਲ ਇਹ ਨਹੀਂ ਹੁੰਦੀ, ਕਿਸੇ ਵੇਲੇ ਕਹਿੰਦੇ ਵੀ ਬੱਚੇ ਵਾਲਾ ਡੰਗਰ ਲੈ ਲਈਏ, ਕੋਈ ਬਜ਼ੁਰਗ ਮਾਤਾ ਵੀਰ ਬਾਹਰ ਬੈਠੇ ਕਈ।
ਆਹੋ।
ਕਈ ਇਦਾਂ ਦੇ ਵੀਰ ਆ, ਉਹਨਾਂ ਦੀ ਮਹੀਂ ਜ਼ਿਆਦਾ ਚੰਗੀ ਹੁੰਦੀ ਆ।
ਆਹੋ।
ਤੇ ਇਹੋ ਕਰਕੇ ਮਹੀਂ ਵੇਚਣੀ ਪੈਂਦੀ ਆ ਵੀ ਸਾਨੂੰ ਬੱਚੇ ਵਾਲੀ ਮਹੀਂ ਮਿਲੇ।
ਬੱਚੇ ਵਾਲੀ ਦੁੱਧ ਥੋੜਾ ਹੋਵੇ।
ਦੁੱਧ ਭਾਵੇਂ ਥੋੜਾ ਹੋਵੇ।
ਤੇ ਬੱਚੇ ਵਾਲੀ ਜਿਹੜਾ ਬੱਚਾ ਛੱਡ ਕੇ ਮਹੀਂ ਮਿਲੀ ਜਾਵੇ ਨਾ।
ਡੇਅਰੀ ਵਾਲਾ ਜਿਹੜਾ ਮਰਜ਼ੀ ਬੰਦਾ ਮਹੀਂ ਚੋ ਲੇ।
ਆਹੋ।
ਬਿਲਕੁਲ ਭਾਅ ਨਾਲ ਦੇਣੀ ਆ, ਜਾਇਜ਼।
ਹਾਂਜੀ।
ਮੁੱਲ ਕਰਨ ਨੂੰ ਵੀਰ ਜੋ ਮਰਜ਼ੀ ਕਰੀਏ, ਜਿੰਨੇ ਦੀ ਮਹੀਂ ਦੇ ਦੇਣੀ ਆ, ਉਹ ਮੁੱਲ ਕਰਾਂਗੇ। 50 ਚੋਂ ਵੀ ਦੋ ਛੱਡ ਦਾਂਗੇ।
50 ਚੋਂ ਦੋ ਛੱਡ ਦਾਂਗੇ।
48,000।
ਕਰੋ ਬਾਈ ਜੀ ਹੋਰ ਮਾਣ।
45 ਦੇ ਦਾਂਗੇ।
45,000 ਦੀ। ਲਓ ਜੀ, 45,000 ਦੀ ਜਾਂ ਤਾਂ ਬੁਰੀ ਤੇ ਬਹੁਤ ਵਧੀਆ ਮੈਂਹ ਆ, ਗਾਂ ਸਾਂਭ ਕੇ ਤਿਆਰ ਹੋਇਆ, ਵਧੀਆ ਬਣ ਜਾਣੀ ਹੋਰ।
ਚੰਗੀ ਮਹੀਂ ਵੀਰ, ਵਧੀਆ।
ਦੇਖੋ ਜੀ।
8 ਕਿਲੋ।
40, 35, 30 ਹਜ਼ਾਰ ਦੀ ਕੱਟੀ ਆ।
ਕੱਟੀ ਹੈਗੀ।
ਤੇ ਗਾਂ ਦੁੱਧ ਦੇਣ ਦੀ 6 ਕਿਲੋ ਦੁੱਧ ਵੀ ਦੇਈ ਜਾਵੇ, 45,000 ਮੁੱਲ ਕੁੱਖ ਨਹੀਂ।
ਵਧੀਆ ਮਹੀਂ ਵੀਰ, ਥਣ।
ਤੇ ਗਾਂ ਮੈਂਹ ਫੇਰ ਬਣ ਜਾਂਦੀ ਵਧੀਆ।
ਹਾਂਜੀ, ਵੱਡੀ ਫੇਰ ਮਹੀਂ ਵੀਰ ਛੋਟੀ ਨਹੀਂ ਆ, ਵੱਡੀ ਮਹੀਂ।
ਵੱਡੀ ਮੈਂਹ।
40-45 ਹਜ਼ਾਰ ਦੀ ਤੇ ਵਜਨ ਚ ਵੀ ਆ।
ਵਜਨ ਚ ਹੀ ਆ, ਸਹੀ ਗੱਲ ਆ। ਵਧੀਆ ਵੇਖੋ ਦੁੱਧ, ਹਰ ਚੱਡਾ ਪੂਰਾ ਹਰਿਆ ਆ, ਵਧੀਆ ਜੀ। ਵੇਖੋ ਜੀ। ਠੀਕ ਹੈ ਵੀਰ ਜੀ, ਓਕੇ, ਰਹਿਣ ਦਿਓ, ਰਹਿਣ ਦਿਓ, ਰਹਿਣ ਦਿਓ।
ਬਾਕੀ ਵੀਰ ਜੀ, ਝੋਟੀਆਂ ਤੋਕੜਾਂ ਗੱਭਣਾਂ ਆਪਣੇ ਕੋਲ ਦੋ ਆਉਂਦੀਆਂ।
ਠੀਕ ਹੈ।
ਚੰਗੀ ਇੱਕ ਆਹ ਜੇ ਤੋਕੜ ਗੱਭਣ ਝੋਟੀ।
ਝੋਟੀ ਏ।
ਇਹ ਹੁਣੇ ਜੇ ਆਈ ਆ। 7 ਕਿਲੋ ਦੁੱਧ ਆ ਤੇ 5 ਮਹੀਨਿਆਂ ਦੀ ਗੱਭਣ ਆ।
ਠੀਕ ਹੈ ਵੀਰ।
ਬਹੁਤ ਉਧਰ ਦੀ ਕੱਟੀ ਚੰਗੀ ਮਾਲਵੇ ਦੀ।
ਚਲੋ ਠੀਕ ਹੈ।
ਕੱਲ੍ਹ ਦੀ ਵੀਡੀਓ ਦੇ ਵਿੱਚ ਮਹੀਂ ਫੇਰ ਲੈ ਲਾਂਗੇ।
ਫੇਰ ਠੀਕ ਹੈ ਵੀਰ ਜੀ, ਓਕੇ।
ਚੰਗੀ ਸਾਫ਼ ਹੈ। ਹੁਣੇ ਲੱਥੀ ਹੈ।
ਠੀਕ ਹੈ, ਤੇ ਆਹ ਬਾਈ ਕੋਲ ਪਸ਼ੂ ਆ ਤੇ ਵਧੀਆ ਕੁਆਲਿਟੀ ਵਾਲੇ ਤੇ ਸੋਹਣੇ ਸਾਫ ਸੁਥਰੇ ਤੇ ਵਧੀਆ। ਲਾਈਕ, ਕਮੈਂਟ, ਸ਼ੇਅਰ ਕਰੋ। ਤੇ ਵੇਖੋ ਜੀ, ਬਹੁਤ ਸੋਹਣੇ ਪਸ਼ੂ ਬਾਈ ਕੋਲ ਆਏ ਆ, ਤਾਂ ਆਹ ਮਹੀਂ ਦਾ ਕੋਈ ਦੁਖੜਾ ਨਹੀਂ ਤੋੜ ਸਕਦੇ। ਠੀਕ ਹੈ ਜੀ।
ਆਹ ਮਹੀਂ ਦਾ ਨਹੀਂ ਕੋਈ ਮੁੱਲ, ਜਿਹੜਾ ਵੀ ਕੋਈ ਵੀਰ ਭਰਾ ਲੈ ਗਿਆ ਨਾ।
ਇਹ ਇੱਕ ਮੈਂਹ, ਇੱਕ ਨਾਲ ਗਾਂ ਪਾਲੇ।
ਹਾਂਜੀ।
ਮੈਂਹ ਨਾਲ 15 ਕਿਲੋ ਵਾਲੀ ਗਾਈਂ ਪਾਲੇ ਤੇ ਜਿਹਦੇ ਦੋ ਮਹੀਆਂ ਰੱਖਣੀਆਂ, ਇੱਕੋ ਮੱਝ ਰੱਖ।
ਜਿੱਥੇ ਦੋ ਮਹੀਆਂ ਜਿਹੜੇ ਵੀਰ ਨੇ, ਜਿਹੜਾ ਵੀਰ ਕਹਿ ਦੇਣਾ ਵੀ ਮੈਂ 1.5 ਤੋਂ 2 ਲੱਖ ਰੁਪਈਆ ਖਰਚਣਾ ਵਾ।
ਹਾਂ।
ਹਾਂ, ਮਹੀਂ ਲੈਣੀ 20 ਕਿਲੋ ਵਾਲੀ।
ਆ ਇਹ ਕਰਾਂ, ਇੱਕ ਬੰਨੇ 2 ਲੱਖ ਵਾਲੀ ਜਾਂ 2.5 ਲੱਖ ਵਾਲੀ ਬੰਨੇ ਤੇ ਇੱਕ ਬੰਨੇ ਇਹਨੂੰ ਬੰਨੇ।
ਇੱਕ ਇਹਨਾਂ ਨੂੰ ਬੰਨੇ।
ਇੱਕ ਇਹਨੂੰ ਬੰਨੇ, ਦੁੱਧ ਟਾਈਮੋ ਟਾਈਮ ਵੰਡ ਸਾਵਾਂ ਪਾ ਤੇ ਮਿਣੇ।
ਅੱਖਾਂ ਮੀਟ ਕੇ ਮੈਂਹ ਲੈ ਜੇ ਤੇ ਡਾਹ ਡੱਕੇ ਦਊਗੀ।
ਦੇਖੋ ਜੀ, ਅੱਗੇ ਆਖਿਆ ਪੂਛ ਘੋੜੇ ਤੋਂ ਭਾਰੀ।
ਬੜੀ ਵੀਰ ਮਹੀਂ ਦੇ ਵਿੱਚ। ਚਲੋ ਹੁਣ ਅਸੀਂ ਸਾਡੀ ਦੁਕਾਨਦਾਰੀ ਆ, ਹਰ ਕੋਈ ਮੈਂਹ ਜੇ ਚੰਗਾ ਜਾਨਵਰ ਅਸੀਂ ਘਰ ਹੀ ਲਾਈ ਜਾਈਏ, ਚੰਗੀ ਮਹੀਂ ਨਹੀਂ
ਹਾਂ ਹਾਂ। ਆਹ ਵੀਰ ਭਰਾਵਾਂ ਨੂੰ ਕਿਤੋਂ ਚੀਜ਼ ਪਹੁੰਚਾਈ ਜਾਵੇ।
ਵਾਲ ਪੁੱਟ ਕੇ ਵੀ ਦੇਣ ਵਾਲੀ।
ਠੀਕ ਹੈ ਬਾਈ, ਚਲੋ ਬਾਈ ਜੀ, ਬੋਲੋ ਐਡਰੈਸ।
ਬਾਕੀ ਵੀਰ ਫੋਨ ਨੰਬਰ ਹੈਗਾ 8427407053।
ਹਾਂਜੀ।
ਨਾਮ Mana ਤੇ ਪਿੰਡ ਭੋਮਾ।
ਪਿੰਡ ਭੋਮਾ।
ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ।
ਹਾਂਜੀ।
ਜਿੰਨੇ ਵੀਰ ਭਰਾ ਸੰਗਤ
ਤੇ ਪਿੰਡ ਮਜੀਠੇ ਵਾਲਾ ਭੋਮਾ, ਜ਼ਿਲ੍ਹਾ ਅੰਮ੍ਰਿਤਸਰ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।